ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਮੰਦਪਾ ਹਕਿਕਤ ਨਾ ਹੋਈ ਹੈ ਜਿਹੜੇ ਜਸ਼ਨਪ੍ਰੀਤ ਸਿੰਘ ਦਾ ਮੇਰੇ ਪੁੱਤਰ ਦਾ ਜਿਹੜਾ ਐਕਸੀਡੈਂਟ ਹੋਇਆ ਉਹਦੇ ਵਿੱਚ ਜਿਹੜੀ ਜਨਾਨੀ ਭੈਣ ਸਾਡੀ ਦੋ ਬੱਚੇ ਜਿਹੜੇ ਇਦਾਂ ਹੋ ਗਏ ਉਹਨਾਂ ਦਾ ਬਹੁਤ ਸਾਨੂੰ ਦੁੱਖ ਹੈ ਬਹੁਤ ਜ਼ਿਆਦਾ ਦੁੱਖ ਹੈ ਅਸੀਂ ਬਿਆਨ ਨਹੀਂ ਕਰ ਸਕਦੇ ਪਰ ਇੱਕ ਹੋਰ ਘਟਨਾਵਾ ਜਿਹੜੀ ਉਹਦੇ ਉੱਤੇ ਇਲਜ਼ਾਮ ਲਗਾਇਆ ਜਾ ਰਿਹਾ ਵਾ ਵੀ ਇਹ ਬੰਦਾ ਡਰੱਗਸ ਕਰਦਾ ਸੀ ਇਹ ਮੇਰਾ ਪੁੱਤਰ ਡਰੱਗਸ ਨਹੀਂ ਸੀ ਕਰਦਾ ਮੇਰਾ ਪੁੱਤਰ ਬਿਲਕੁਲ ਅਮਰਤ ਧਾਰੀ ਬੱਚਾ ਵਾ ਛੋਟੇ ਹੁੰਦਿਆਂ ਤੋਂ ਨੰਮਰ ਛਕਿਆ ਹੋਇਆ ਵਾ ਤੇ ਤੁਹਾਡੇ ਅੱਗੇ ਬੇਨਤੀ ਹੈ ਕਿ ਇਹਦਾ ਖੁਲਾਸਾ ਕੀਤਾ ਜਾਵੇ ਜਿਹੜਾ ਹੈ ਗਲਤ ਇਲਜ਼ਾਮ ਲਾਉਣ ਡਿਆ ਵੀ ਡਰੱਗਸ ਕਰਨ ਡੇ ਡਰੱਗਸ ਕੀਤਾ ਵਾ ਕੋਈ ਵੀ ਬੰਦਾ ਜਾਣ ਕੇ ਐਕਸੀਡੈਂਟ ਨਹੀਂ ਕਰਦਾ ਬਹੁਤ ਮੰਦੀ ਪਾਗੀ ਖਬਰ ਆ ਉਹ ਜਿਹੜੀ ਭੈਣ ਸਾਡੀ ਦੋ ਬੱਚੇ ਜਿਹੜੇ ਐਦਾਂ ਹੋ ਗਏ ਆ ਹੋਰ ਵੀ ਜਿੰਦਾ ਵੀ ਹੈ ਨੁਕਸਾਨ ਹੋਇਆ ਉਹ ਬਹੁਤ ਦੁੱਖ ਹੈ ਉਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਹੈ ਇੰਨਾ ਦੁੱਖ ਆ ਵੀ ਅਸੀਂ ਬਿਆਨ ਨਹੀਂ ਕਰ ਸਕਦੇ ਪਰ ਬੱਚੇ ਦੇ ਉੱਤੇ ਗਲਤ ਇਲਜ਼ਾਮ ਨਾ ਲਾਏ ਜਾਣ ਕਿ ਇਹ ਡਰੱਗਸ ਆ ਇਹਦੇ ਉੱਤੇ ਸਾਡੇ ਉੱਤੇ ਬਹੁਤ ਮਾੜਾ ਅਸਰ ਹੋੰਡਿਆ ਵਾ ਇਸ ਚੀਜ਼ ਦਾ ਜਿਹੜਾ ਦੇਖਦਾ ਉਹੋ ਹੀ ਕਹਿੰਦਾ ਵਾ ਕਿ ਇਹ ਬੰਦਾ ਡਰੱਗਸ ਕਰਦਾ ਜੇ ਉਹ ਇਹ ਗਲਤ ਹੈ ਅੱਜ ਪੁੱਤਰ ਸਾਡੇ ਵਾਸਤੇ ਪਿੰਡ ਦੇ ਮੋਤਵਾਰ ਖੜੇ ਨੇ ਇਹਨਾਂ ਨੂੰ ਤੁਸੀਂ ਪੁੱਛ ਲਓ ਕਿ ਇਹ ਡਰੱਗਸ ਕਰਦਾ ਕਿ ਅਮਰਤਾਰੀ ਮੇਰਾ ਪੁੱਤ ਸੀਗਾ ਆ ਚੀਜ਼ ਆ ਇਲਜ਼ਾਮ ਨਾ ਲਾਓ ਡਰਗਸ ਦਾ ਇਲਜ਼ਾਮ ਨਾ ਲਾਓ ਮੈਂ ਹੱਥ ਜੋੜਦਾ ਤੁਹਾਡੇ ਅੱਗੇ ਤੁਹਾਡੇ ਅੱਗੇ ਬੇਨਤੀ ਆ ਵੀ ਇਹ ਚੀਜ਼ ਦਾ ਇਲਜ਼ਾਮ ਨਾ ਲਾਓ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਰਵਿੰਦਰ ਸਿੰਘ ਦੇ ਪਰਿਵਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਮੇਰਾ ਬਹੁਤ ਰਿਲੇਸ਼ਨ ਵਧੀਆ ਇਹਨਾਂ ਨਾਲ ਆਉਣਾ ਜਾਣਾ ਸਾਡਾ ਪਰਿਵਾਰ ਵਰਗਾ ਉਹ ਬੱਚੇ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ ਸਵੇਰੇ ਜਦੋਂ ਗੱਲ ਹੋਣੀ ਉਦੋਂ ਵੀ ਉਹਦੇ ਮੂੰਹ ਚੋਂ ਬਾਣੀ ਸ਼ਾਮਾਂ ਨੂੰ ਜੇ ਕਿਤੇ ਗੱਲ ਹੋਣੀ ਤਾਂ ਵੀ ਬਾਣੀ ਪੜਦਾ ਸੀ ਤੇ ਜਿਹੜੀ ਘਟਨਾ ਹੋਈ ਐਕਸੀਡੈਂਟ ਹੋਇਆ ਵਾ ਉਹਦਾ ਅਸੀਂ ਵੀ ਗੁਰਦੁਆਰੇ ਸਾਹਮਣੇ ਖੜੇ ਆ ਅਸੀਂ ਬਹੁਤ ਮਤਲਬ ਜਿਹੜਾ ਪਰਿਵਾਰ ਚਲ ਗਿਆ ਆਪਾਂ ਉਹਨਾਂ ਦਾ ਬਹੁਤ ਮਤਲਬ ਦਿਨੋਂ ਕਿੰਨੇ ਸੱਚੇ ਪਾਸ਼ਾ ਆਤਮਾ ਨੂੰ ਸ਼ਾਂਤੀ ਮਿਲੇ ਤੇ ਬਹੁਤ ਵੱਡਾ ਦੁੱਖ ਲੱਗਾ ਸਾਨੂੰ ਵੀ ਪਰ ਜਿਹੜਾ ਜਸਨਪ੍ਰੀ ਤੇ ਇਲਜ਼ਾਮ ਲੱਗ ਰਿਹਾ ਨਾ ਡਰਗ ਦਾ ਉਹ ਬਿਲਕੁਲ ਬੇਬੁਨਿਆਦ ਆ ਖਾਸ ਕਰਕੇ ਸਾਡੇ ਪੰਜਾਬੀ ਵੀਰ ਜਿਹੜੇ ਟਰੱਕ ਚਾੜ ਰਹੇ ਆ ਨਾ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਪਾਈ ਆਪਣਿਆਂ ਨੂੰ ਆਪ ਨਾ ਪੰਡੋ ਉਹ ਮੁੰਡਾ ਬਿਲਕੁਲ ਇੱਕ ਚੀਜ਼ ਦੀ ਅਸੀਂ ਗਰੰਟੀ ਲੈਂਦੇ ਆ ਕਿ ਉਹਨੇ ਡਰਗ ਨਹੀਂ ਕੀਤੀ ਜੇ ਕੋਈ ਉਹਤੇ ਗਲਤ ਇਲਜ਼ਾਮ ਲਾ ਰਿਹਾ ਵਾ ਤੇ ਤੁਸੀਂ ਸਭੋਂ ਡਟ ਕੇ ਖਲੋਵੋ ਉਹਦੇ ਨਾਲ ਕਿ ਉਹ ਇੱਕ ਸਿੱਖ ਨੂੰ ਕੋਈ ਬਦਨਾਮ ਨਾ ਕਰੇ ਅਮਰਤਾਰੀ ਨੂੰ ਉਹ ਮੁੰਡਾ ਬਿਲਕੁਲ ਇਸ ਕੰਮ ਦੇ ਵਿੱਚ ਕਦੀ ਜ਼ਿੰਦਗੀ ਚ ਜਾ ਨਹੀਂ ਸਕਦਾ ਅਸੀਂ ਇਸ ਗੱਲ ਦਾ ਵਿਸ਼ਵਾਸ ਰੱਖਉਂਦੇ ਆ ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਵੀ ਜਿਹੜੇ ਉਹਦੇ ਤੇ ਗਲਤ ਕਮੈਂਟ ਕਰਨਦੇ ਨਾ ਉਹ ਆਪਣਾ ਆਪਣਾ ਮੂੰਹ ਬੰਦ ਕਰੋ ਹੱਥ ਜੋੜ ਕੇ ਬੇਨਤੀ ਆ ਕਿ ਉਹ ਅਮਰਤਾਰੀ ਨੂੰ ਇਦਾਂ ਨਾ ਬਦਨਾਮ ਕਰੋ ਕਿ ਉਹਨੇ ਡਰਗ ਕੀਤਾ ਸੀ ਇਹ ਗੱਲ ਗਲਤ ਹੈ ਇੰਨੀ ਮੇਰੀ ਬੇਨਤੀ ਆ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਯੂਐਸਏ ਚ ਕੈਲੀਫੋਰਨੀਆ ਵਿੱਚ ਇਹ ਹਾਸਾ ਵਾਪਰਿਆ ਟਰੱਕ ਦਾ ਮੈਂ ਸਮਝਦਾ ਕਿ ਬਹੁਤ ਹੀ ਦੁਖਦਾਈ ਘਟਨਾ ਹੈ ਔਰ ਜਿਹੜੇ ਸਾਡੇ ਉਥੇ ਲੇਡੀਜ਼ ਉਹਨਾਂ ਦੇ ਬੱਚੇ ਦੋ ਦੀ ਡੈਥ ਹੋਈ ਆ ਮੈਂ ਉਹਨਾਂ ਦੇ ਨਾਲ ਬਹੁਤ ਹੀ ਡੂੰਘਾ ਦੁੱਖ ਪ੍ਰਗਟ ਕਰਦਾ ਕਿਉਂਕਿ ਇਹ ਐਕਸੀਡੈਂਟ ਜਿਹੜਾ ਨਾ ਹੀ ਮਾੜਾ ਹੈ ਪਰ ਇਹਨਾਂ ਦੇ ਜਿਹੜੇ ਬੱਚੇ ਜਸਪ੍ਰੀਤ ਸਿੰਘ ਜੀ ਜਿਹੜੇ ਸਾਡੇ ਉਹਨਾਂ ਦੀ ਮੈਂ ਖਬਰ ਪੜ੍ਹਿਆ ਸੀ ਉਹ ਬੱਚਾ ਇੱਥੇ ਸਕੂਲ 'ਚ ਪੜ੍ਹਦਾ ਸੀ ਬਹੁਤ ਹੀ ਹੁਨਾਰ ਤੇ ਲਾਇਕ ਬੱਚਾ ਸੀ ਅਮਰਤਾਰੀ ਪਰਿਵਾਰ ਆ ਉਹਨਾਂ ਦੇ ਡੈਡੀ ਜੀ ਮੇਰੇ ਲੱਗੇ ਆਏ ਆ ਇਹ ਗੁਰਸਿੱਖ ਪਰਿਵਾਰ ਇਹਨਾਂ ਦੀ ਮੰਮੀ ਜਿਹੜੇ ਆ ਉਹ ਪ੍ਰਲਾਪ 'ਚ ਬਹੁਤ ਦੁੱਖ ਮਹਿਸੂਸ ਕਰ ਰਹੇ ਆ ਕਿ ਜੋ ਉੱਥੇ ਘਟਨਾ ਵਾਪਰੀ ਆ ਪਰ ਮੈਨੂੰ ਬੜਾ ਡੂੰਘਾ ਦੁੱਖ ਹੋਇਆ ਕਿ ਇੱਕ ਅਮਰਤਾਰੀ ਪਰਿਵਾਰ ਨੂੰ ਅਇ ਤਾਂ ਨਸਰ ਕੀਤਾ ਜਾ ਰਿਹਾ ਕਿ ਉਹ ਡਰਗ ਕੀਤਾ ਹੀ ਜਾਂਦ ਕਿ ਉਹ ਬੱਚੇ ਨੇ ਅਜ ਤੱਕ ਕਿਸੇ ਨਸ਼ੇ ਨੂੰ ਹੱਥ ਵੀ ਨਹੀਂ ਟੱਚ ਕੀਤਾ ਇਹ ਮਹਾਰਾਜੀ ਹਜੂਰੀ ਸੇ ਖੜੇ ਆ ਇਹ ਗੱਲ ਕਰ ਰਹੇ ਆ ਸੋ ਇਸ ਕਰਕੇ ਮੈਂ ਸਮੁੱਚੇ ਪੰਜਾਬੀਆਂ ਨੂੰ ਸਮੁੱਚੇ ਭਾਰਤੀ ਲੋਕਾਂ ਨੂੰ ਜਾਂ ਵਰਲਡ ਦੇ ਵਿੱਚ ਪਾਏ ਦੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੀ ਕੋਈ ਸ਼ੋਸ਼ਣਾ ਛੱਡਿਆ ਜਾਏ ਬਿਲਕੁਲ ਅਮਰਤਰੀ ਆ ਔਰ ਅਸੀਂ ਗਰੰਟੀ ਦਿੰਦੇ ਹਾਂ ਨੂੰ ਤਿਆਰਾ ਗੁਰੂ ਦੀ ਹਜੂਰੀ ਸੇ ਖੜੇ ਆ ਇਸ ਕਰਕੇ ਨਸ਼ਾ ਕੋਈ ਨਹੀਂ ਕਰਦਾ ਸੀ ਪਰ ਜੋ ਐਕਸੀਡੈਂਟ ਹੋਇਆ ਉਹ ਬਹੁਤ ਹੀ ਦੁਖਦਈ ਤੇ ਬਹੁਤ ਹੀ ਤੇ ਦਿਲ ਨੂੰ ਸੱਟ ਮਾਰਨ ਵਾਲਾ ਸੋ ਮੈਂ ਭਾਰਤੀ ਸਰਕਾਰ ਨੂੰ ਮੁੱਖ ਮੰਤਰੀ ਦੇ ਨਜ਼ਰ ਪ੍ਰਧਾਨ ਮੰਤਰੀ ਦੇ ਨਜ਼ਰ ਬੋਦੀ ਜੀ ਨੂੰ ਉੱਥੇ-ਉੱਥੇ ਤੇ ਰਾਸ਼ਟਰਪਤੀ ਨੂੰ ਕਹਿੰਦਾ ਬੇਨਤੀ ਕਰਦਾ ਕਿ ਇਹ ਤੇ ਤਹਿ ਤੱਕ ਢੰਗਾਈ ਤੱਕ ਜਾਇਆ ਜਾਏ ਕਿ ਨਸ਼ਾ ਜਿਹੜਾ ਬਿਲਕੁਲ ਹੀ ਕਰਦਾ ਉੱਥੇ ਮੈਂ ਨਾਲ ਬੇਨਤੀ ਕਰਦਾ ਕਿ ਬੱਚਾ ਕੋਲੋਤਾ ਇਹਨਾਂ ਦਾ ਬੱਚਾ ਹੋਣ ਹਰ ਬੱਚਾ ਵਾ ਉੱਥੇ ਕੋਈ ਝੂਠਾ ਕੇਸ ਨਾ ਬਣ ਜੇ ਸੋ ਇਸ ਕਰਕੇ ਮੈਂ ਅਕਾਲ ਤਖਤ ਸਾਹਿਬ ਦੇ ਜਹਦਾਰ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਉਹ ਵੀ ਤੁਰੰਤ ਔਰ ਸਿੱਖ ਧਾਰਮਿਕ ਜਥੇਬੰਦੀਆਂ ਜਿਹੜੀਆਂ ਉਹਨੂੰ ਮਸਤ ਯੂਰਕ ਬੇਨਤੀ ਕਰਦਾ ਕਿ ਉਹ ਵੀ ਇਸ ਕੇਸ ਦੇ ਬੱਚੇ ਸਮੁੱਚੀ ਸਮੁਲੀਅਤ ਕਰਨ ਤਾਂ ਜੋ ਇਹ ਬੱਚੇ ਨੂੰ ਇਨਸਾਫ ਮਿਲ ਸਕੇ ਕਿਉਂਕਿ ਸਮੁੱਚਾ ਪਿੰਡ ਜਿਹੜਾ ਅਜ ਗੁਰਦਾਰ ਸਾਹਿਬ ਦੇ ਹਜ਼ੂਰੀ ਸੇ ਇਕੱਠਾ ਹੋ ਕੇ ਇਹ ਪਿਛਵਾਹ ਤੇ ਰਿਆ ਕਿ ਬੱਚਾ ਕੋਈ ਨਸ਼ਾ ਕਰਦਾ ਹੀ ਨਹੀਂ ਹੈ ਸੋ ਇਹ ਕੁਦਰਤੀ ਇੱਕ ਪਾਣਾ ਪਾਪੜਿਆ ਤੇ ਜਿਹਦਾ ਬਹੁਤ ਦੁੱਖ ਵਾ ਔਰ ਜੋ ਉੱਥੇ ਮੌਤਾਂ ਹੋਈਆਂ ਉਹਦਾ ਹੀ ਡੂੰਗਾ ਦੁੱਖ ਦੇ ਨਾਲ ਕਰਦੇ ਆ ਕਿ ਜੋ ਇਹ ਹੋਣਾ ਨਹੀਂ ਚਾਹੀਦਾ ਪਰ ਇਹ ਜਿਹੜਾ ਐਕਸੀਡੈਂਟ ਹੈ ਇਹ ਕੁਦਰਤ ਅੱਗੇ ਆਤਾ ਹੈ ਉਸ ਕਾਲਪੁਲ ਵਾਹਿਗੁਰੂ ਦੇ ਆਤਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ